ਆਸ਼ਾ ਰਾਣੀ।
ਆਸ਼ਾ ਰਾਣੀ, ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ। ਟਿੱਬੇ ਵਾਲੀ ਬਸਤੀ ਦੇ। ਟਿੱਬੇ ਵਾਲੀ ਬਸਤੀ ਦੇ।
ਕੀ ਗੱਲਬਾਤ ਹੋਈ?
ਇਹ ਸਾਡੇ ਨਾਲ ਪੈਲੀ ਇਹਨਾਂ ਵੇਚੀ ਸੀ 4 ਕਿੱਲੇ ਤੇ ਉਹ ਪੈਸਿਆਂ ਦਾ ਹਿਸਾਬ ਕਿਤਾਬ ਮੰਗਦੇ ਸੀ ਤੇ ਲੜਾਈ ਝਗੜਾ ਬਹੁਤ ਕਰਦੇ।
ਕਿਹਨਾਂ ਦੀ ਪੈਲੀ ਕਿੱਥੇ ਵੇਚੀ ਸੀ?
ਸਾਡੇ ਦਾਦੇ ਦੀ ਤੇ ਸਾਡੇ ਡੈਡੀ ਵਰਾਂ ਦੀ ਸਾਂਝੀ ਪੈਲੀ ਸੀ।
ਸਾਂਝੀ ਪੈਲੀ ਤੇ ਹਮਲਾ ਕਿਹਨਾਂ ਨੇ ਕੀਤਾ?
ਹਾਂਜੀ। ਇਹ ਸਾਡੇ ਤਾਏ ਦੇ ਮੁੰਡੇ ਵਰਾਂ ਕੀਤਾ ਹੈ।
ਹਮਲਾ ਕਰਤਾ?
ਹਾਂਜੀ, ਬਹੁਤ ਕੁੱਟਮਾਰ ਕਰਦੇ ਆ ਸਾਡੇ ਸਾਰੇ ਫੈਮਿਲੀ ਨੂੰ।
ਅੱਛਾ, ਜ਼ਮੀਨ ਕਿੰਨੀ ਸੀ?
4 ਕਿੱਲੇ ਜ਼ਮੀਨ ਸੀ।
ਵੇਚਤੀ ਉਹਨਾਂ ਨੇ?
ਹਾਂਜੀ, ਵੇਚਤੀ ਉਹਨਾਂ ਨੇ।
ਹੁਣ ਤੁਸੀਂ ਕਿੱਥੇ ਗਏ ਸੀ?
ਅਸੀਂ ਉੱਥੇ ਪੈਲੀ ਵਾਂਹਦੇ ਸੀ ਤੇ ਅਸੀਂ ਉੱਥੇ ਗਏ ਸੀ ਤੇ ਉੱਥੇ ਫਿਰ ਕੁੱਟ ਮਾਰ ਇਹਨਾਂ ਕਰਤੀ ਜਿਹੜੀ ਥੋੜੀ ਥੋੜੀ ਸਾਡੇ ਕੋਲ ਹੈਗੀ ਸੀ।
ਕਿੱਦੇ ਤੇ ਆਏ ਨੇ ਉਹ ਸਾਰੇ?
ਉਹ ਇੱਕ ਗੱਡੀ ਭਰ ਕੇ ਗੁੰਡਿਆਂ ਨਾਲ ਲਿਆਂਦੀ ਤੇ ਕੋਈ ਆਦੀ ਉਹਨਾਂ ਦੀ ਫੈਮਿਲੀ ਹੈਗੀ ਸੀ।
ਸਾਰਿਆਂ ਦਾ ਉੱਥੇ ਹਥਿਆਰ ਸੀ?
ਹਾਂਜੀ, ਸਾਰਿਆਂ ਕੋਲ ਕਾਪੇ ਤੇ ਗੰਡਾਸੀਆਂ ਹੈਗੀਆਂ ਸੀ।
ਅੱਛਾ, ਹਮਲਾ ਕਰਤਾ ਉਹਨਾਂ ਨੇ?
ਹਾਂਜੀ, ਹਮਲਾ ਕਰ।
ਹੁਣ ਕੀ ਮੰਗ ਤੁਹਾਡੀ? ਜ਼ਖਮੀ ਕਿੰਨੇ ਹੋਏ?
ਸਾਨੂੰ ਇਨਸਾਫ ਚਾਹੀਦਾ ਇਹਨਾਂ ਕੋਲੋਂ।
ਤੁਹਾਡੇ ਕੀ ਮਾਰਿਆ?
ਸਾਡੇ ਉਹਨੂੰ ਆ ਪਤਾ ਨਹੀਂ ਕਾਪਾ ਮਾਰਿਆ ਕਿ ਸੋਟੀ ਮਾਰੀ ਹੈ।
ਆਪੇ ਮਾਰਿਆ?
ਹਾਂਜੀ, ਉਂਗਲ ਟੁੱਟ ਗਈ ਸਾਡੀ।
ਠੀਕ, ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ, ਕਾਰਵਾਈ ਹੋਣੀ ਚਾਹੀਦੀ।
ਤੇ
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਸੁਖਦੇਵ ਸਿੰਘ, ਕਿੱਥੋਂ ਦੇ ਰਹਿਣ ਵਾਲੇ?
ਗੁਰੂ ਸਾਹਿਬ ਦੇ ਰਹਿਣ ਵਾਲੇ, ਟਿੱਬੇ ਵਾਲੀ ਬਸਤੀ।
ਝਗੜਾ ਹੋਇਆ, ਕੀ ਕਾਰਨ?
ਝਗੜਾ ਇਹ ਹੋਇਆ ਕਿ ਇਹ ਨਾ ਸਾਰੇ ਚਾਚੇ ਦਾ ਮੁੰਡਾ ਹੈ ਤੇ ਜ਼ਮੀਨ ਦਾ ਸਾਡਾ ਰੌਲਾ ਸੀ ਤੇ ਪੈਸੇ ਸਾਰੇ ਖਾ ਗਿਆ। 36 ਲੱਖ ਰੁਪਇਆ ਸੀ, ਇਹ ਖਾ ਗਿਆ ਸਾਰਾ, ਸਾਨੂੰ ਕਿਸੇ ਨੂੰ ਵੀ ਨਹੀਂ ਦਿੱਤਾ ਸੀ। ਤੇ ਉਸ ਤੋਂ ਬਾਅਦ ਗੁੰਡੇ ਲਿਆ ਕੇ ਹੁਣ ਫਿਰ ਪੈਲੀ ਵਾਹਣ ਲੱਗਿਆ ਸੀ ਤੇ ਹਾਂ, ਕਬਜ਼ਾ ਕਰਨ ਲੱਗਿਆ ਸੀ ਗੁੰਡੇ ਲਿਆ ਕੇ।
ਕਬਜ਼ਾ ਕਰਨ ਲੱਗੇ?
ਇਹਦੇ ਮਾਮੇ ਦਾ ਮੁੰਡਾ ਹੈਗਾ ਸੰਨੀ, ਸੰਨੀ ਇੱਕ ਜ਼ਿਆਦਾ ਬਣਦਾ, ਉਹ ਗੁੰਡਾ ਕਾਪੇ ਕੁੱਪੇ ਲਿਆਂਦੇ ਆ ਤੇ ਵੱਡੇ ਭਰਾ ਨੂੰ ਮੇਰੇ ਨੂੰ ਖਿੱਚ ਕੇ ਲੈ ਚੱਲੇ ਸੀ ਤੇ ਮੰਮੀ ਗਈ ਹੈ ਛਡਾਣ ਤੇ ਮੰਮੀ ਦੇ ਸਿਰ 'ਚ ਮਾਰੀ ਹੈ ਸੱਟ।
ਤੇ ਕਿੰਨੇ ਜਣੇ ਤੁਹਾਡੇ ਜ਼ਖਮੀ ਕਰਤੇ ਨੇ?
ਸਾਡੇ ਦੋ ਜਣੇ ਜ਼ਖਮੀ ਆ, ਮੇਰੇ ਵੀ ਹੱਥ ਤੇ ਫ੍ਰੈਕਚਰ ਕਰਤਾ ਹੈ। ਇੱਕ ਦੀਦੀ ਦੇ ਮਾਰਿਆ, ਚਾਚੇ ਦੀ ਕੁੜੀ ਦੇ ਮਾਰਿਆ ਉਂਗਲ ਤੇ ਕਾਪਾ ਮਾਰਿਆ, ਮੰਮੀ ਦੇ ਮਾਰਿਆ ਸਿਰ 'ਚ ਕਾਪਾ।
ਹੋਰ ਕਾਰਵਾਈ ਦੀ ਕੀ ਮੰਗ?
ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ, ਸਾਨੂੰ ਇਨਸਾਫ ਚਾਹੀਦਾ ਹੈ।
ਵੀਡੀਓ ਵੀ ਤੁਹਾਡੇ ਕੋਲ ਹੈ ਮੌਕੇ
ਹਾਂ, ਵੀਡੀਓ ਵੀ ਹੈਗੀਆਂ ਸਾਡੇ ਕੋਲ ਮੌਕੇ ਦੀਆਂ।
ਜਿਹਦਾ ਹਮਲਾ ਕਰਦੇ?
ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਸੋਮਾ ਰਾਣੀ ਮੇਰਾ ਨਾਮ, ਟਿੱਬੇ ਵਾਲੀ ਬਸਤੀ 'ਚ ਰਹਿਣਾ, ਗੁਰੂ ਸਾਹਿਬ।
ਹੈਂ? ਹਾਂਜੀ, ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਕੋਲ ਝਗੜਾ ਹੋਇਆ?
ਸੋਮਾ। ਇਹ ਜ਼ਮੀਨ ਦਾ ਸਾਡਾ ਰੌਲਾ ਸੀਗਾ।
ਕਿੰਨੀ ਜ਼ਮੀਨ?
ਸਾਡੇ 4 ਕਿੱਲੇ ਜ਼ਮੀਨ ਵੇਚੀ ਸੀਗੀ।
ਹੈ?
4 ਕਿੱਲੇ ਜ਼ਮੀਨ ਵੇਚੀ ਸੀਗੀ।
ਕਿੰਨਾ ਦੀ ਜ਼ਮੀਨ?
ਉਹ ਸਾਡੀ ਸੀਗੀ।
ਸਾਂਝੀ ਸੀ?
ਹਾਂਜੀ, ਸਾਂਝੀ ਸੀ।
ਤੇ ਵੇਚੀ ਕਿੰਨੇ?
ਉਹ ਇਹਨਾਂ ਨੇ ਚਾਚੇ ਕੇ ਸਾਰਿਆਂ ਨੇ ਸਾਂਝੀ ਵੇਚੀ, ਸਾਡੇ ਪੈਸੇ ਵੀ ਉਹ ਖਾ ਗਏ।
ਚਾਚੇ ਤਾਏ?
ਹਾਂਜੀ, ਚਾਚੇ ਤਾਏ। ਤੇ ਬਾਕੀ ਜਿਹੜੇ ਹੁਣ ਸਾਡੇ ਨਾਲ ਝਗੜਾ ਇਹਨਾਂ ਕੀਤਾ ਹੈ, ਪਨੀਰੀ ਬੀਜੀ ਏ ਤੋਂ ਪੈਲੀ ਵਾਹਣ ਲੱਗਣ, ਸਾਡੀ ਮੂੰਗੀ ਬੀਜੀ ਤੇ ਪਨੀਰੀ ਬੀਜੀ ਏ ਤੋਂ ਵਾਹਣ ਲੱਗ- ਕਬਜ਼ਾ ਸਾਡੇ ਕੋਲ ਸੀਗਾ, ਯਾਨੀ ਕਿ ਸਾਂਝਾ ਸੀਗਾ।
ਹਾਂ, ਕਬਜ਼ਾ ਤੁਹਾਡੇ ਕੋਲ ਸੀਗਾ? ਅੱਛਾ। ਹਾਂ ਹਾਂ। ਤੇ ਹੁਣ ਉੱਥੇ ਜਦੋਂ ਗਏ ਜੀ, ਕੀ ਗੱਲਬਾਤ ਹੋਈ?
ਤੇ ਸਾਡੇ ਨਾਲ ਲੜਾਈ ਕੀਤੀ ਉਹਨਾਂ ਨੇ।
ਕਿਵੇਂ ਆਏ ਨੇ?
ਮੰਮੀ ਸਾਡੀ ਨੂੰ ਮਾਰਿਆ, ਕਿਰਪਾ ਕਾਪਾ ਮਾਰਿਆ ਨੇ।
ਕਿਵੇਂ ਆਏ ਨੇ, ਕਿੰਨੇ ਦੇ ਆਏ ਨੇ?
ਗੱਡੀ ਤੇ ਆਏ ਨੇ।
ਕਿੰਨੇ ਕੁ ਜਣੇ? ਸਾਰਿਆਂ ਦਾ ਇੱਥੇ ਹਥਿਆਰ ਸੀ?
20 25 ਜਣੇ, ਹਾਂਜੀ, ਸਾਰਿਆਂ ਦੇ ਹਥਿਆਰ ਸੀ।
ਅੱਛਾ, ਵੀਡੀਓ ਵੀ ਹੈ ਤੁਹਾਡੇ ਕੋਲ?
ਹਾਂਜੀ, ਵੀਡੀਓ ਵੀ ਹੈਗੀ ਹੈ।
ਕੁੱਟਮਾਰ ਕਰ ਗਿਆ?
ਹਾਂਜੀ।
ਹੁਣ ਮੰਗ ਕੀ ਤੁਹਾਡੀ?
ਸਾਡੀ ਮੰਗ ਹੈ ਵੀ ਸਾਡੀ ਸੁਣਾਈ ਹੋਈ ਜਾਵੇ, ਪਰਚਾ ਕੀਤੀ, ਕਾਰਵਾਈ ਕੀਤੀ ਜਾਵੇ।
ਕਾਰਵਾਈ ਹੋਣੀ ਚਾਹੀਦੀ। ਠੀਕ।
ਮਾਤਾ ਜੀ, ਕੀ ਨਾਮ ਤੁਹਾਡਾ?
ਕ੍ਰਿਸ਼ਨਾ ਰਾਣੀ।
ਕ੍ਰਿਸ਼ਨਾ ਰਾਣੀ, ਕਿੱਥੇ ਰਹਿੰਦੇ ਹੋ?
ਗੁਰੂ ਸਾਹਿਬ।
ਹਾਂਜੀ?
ਗੁਰੂ ਸਾਹਿਬ ਟਿੱਬੇ ਵਾਲੇ।
ਟਿੱਬੇ ਵਾਲੇ?
ਹਾਂਜੀ।
ਕੀ ਗੱਲਬਾਤ ਹੋਈ ਜਿਹੜਾ ਝਗੜਾ?
ਗੱਲਬਾਤ ਇਹ ਹੋਈ ਸੀ, ਸਾਡੀ ਸਾਂਝੀ ਪੈਲੀ ਹੈਗੀ ਸੀ।
ਕਿੰਨੇ?
ਤੇ ਦੇਵਰ ਮੇਰੇ ਦਾ ਮੁੰਡਾ ਹੈ, 4 ਕਿੱਲੇ ਉਹ ਵੇਚੀ ਤੇ ਵੀ ਕਹਿੰਦਾ ਆਪਾਂ ਵੇਚ ਲਈਏ, ਭਲਾ ਝਗੜਾ ਹੱਦ ਨਾ ਕਰਦਾ, ਵੇਚ ਲਈ। ਵੇਚ ਵੇਚ ਕੇ ਨਾ ਤੇ ਐਮਸੀ ਹੈਗਾ ਏ ਇਹ ਆਪਣਾ ਸਿਕੰਦਰ, ਉਹਦੇ ਘਰ ਪੈਸੇ ਰੱਖੇ ਸੀ ਤੇ ਸਾਨੂੰ ਪੈਸੇ ਦਿੱਤੇ ਨਹੀਂ ਸੀ। ਇਹ ਹੇਰੀ ਫੇਰੀ ਨਾਲ ਪੈਸੇ ਉਹਦੇ ਨਾਲ ਰਲ ਕੇ ਸਿਕੰਦਰ ਨਾਲ 2 ਲੱਖ ਉਹਨੇ ਲਿਆ ਵਿੱਚੋਂ ਤੇ ਆਦੇ ਘਰੇ ਪੈਸੇ ਲੈ ਕੇ ਰਾਤੋਂ ਰਾਤ 2 ਵਜੇ। ਸਾਨੂੰ
ਕਿੰਨੇ ਪੈਸੇ ਸੀ? ਕਿੰਨੇ ਚ ਵੇਚੀ?
ਇਹ ਹੈਗੀ ਸੀ ਕਿੰਨਾ, 35 ਲੱਖ।
35 ਲੱਖ?
ਹਾਂ, 35 ਲੱਖ ਹੈਗਾ ਸੀ।
ਕਿੰਨੀ ਵੇਚੀ ਪੈਲੀ?
4 ਕਿੱਲੇ।
ਚਾਰ।
ਸਸਤੇ ਭਾਅ ਚ ਵੇਚ ਦਿੱਤੀ। ਕਹਿੰਦੇ ਇਹ ਕਹਿੰਦਾ ਇੰਨੇ ਚ ਵੇਚਣੀ, ਅਸੀਂ ਕਹਿੰਦੇ ਮਹਿੰਗੀ ਵੇਚਣੀ। ਇਹਨੇ ਫਿਰ ਵੀ ਅਸੀਂ ਕਿਹਾ ਤੇਰੇ ਮਗਰ ਅਸੀਂ ਆ ਤੇ ਚੱਲ।
ਸਾਂਝੀ ਸੀ?
ਹਾਂ, ਜ਼ਮੀਨ ਸਾਡੀ ਸੀ, ਇਕੱਠੀ ਸੀ।
ਸਾਂਝੀ ਸੀ?
ਹਾਂਜੀ ਸੀ, ਚਾਰ ਪੰਜਾਂ ਘਰਾਂ ਦੀ। ਪੰਜਾਂ ਘਰਾਂ ਨੂੰ ਪੈਸੇ ਇਹਨੇ ਨਹੀਂ ਦਿੱਤੇ, ਪੈਸੇ ਆਪ ਖਾ ਗਏ ਸਾਰੇ। ਉਦੋਂ ਬਾਅਦ ਝਗੜਾ ਕਰਦਾ ਰਿਹਾ, ਬੰਦੇ ਜੋੜੇ, ਨਹੀਂ ਇਹਨੇ ਮੰਨਾ, ਥਾਣੇ ਵੀ ਗਏ ਨੇ, ਨਹੀਂ ਮੰਨਾ। ਕਹਿੰਦਾ ਮੈਂ ਪੈਸੇ ਦੇਣੇ ਨਹੀਂ, ਤੇ ਪਿਓ ਹੈਗਾ ਸੀ, ਉਹ ਮੁੱਕ ਗਿਆ। ਤੇ ਕਹਿੰਦਾ ਮੇਰੇ ਡੈਡੀ ਨੇ ਪੈਸੇ ਲਾਏ ਆ, ਉਹ ਐਵੇਂ ਬਹਾਨੇ ਬਾਜ਼, ਪੈਸਾ ਸਾਡਾ ਇਕੱਠਾ ਲੱਗਦਾ ਰਿਹਾ ਸਾਰੇ ਘਰਾਂ ਦਾ। ਤੇ ਬਹਾਨੇ ਬਾਜ਼ ਉਦੋਂ ਬਾਅਦ ਇਹਨੇ ਪੈਸੇ ਨਹੀਂ ਸਾਨੂੰ ਦਿੱਤੇ, ਉਦੋਂ ਦਾ ਝਗੜਾ ਸਾਡੇ ਨਾਲ ਕਰਦਾ ਪਿਆ ਹੈ। ਅਸੀਂ ਬੰਦੇ ਵੀ ਜੋੜੇ, ਥਾਣੇ ਵੀ ਗਏ, ਮੁੰਸ਼ੀ ਨੇ ਕਿਹਾ ਵੀ ਤੇਰੇ 'ਚ ਬੇਈਮਾਨੀ ਏ, ਵੀ ਐਮਸੀ ਹੈਗਾ ਏ ਦੂਜਾ ਸੋਹਣ ਸਿੰਘ, ਉਹ ਉਹਦੇ ਬਣੇ, ਸੋਹਣ ਸਿੰਘ ਐਮਸੀ, ਉਹ ਉਹਦੀ ਪੱਖਦਾਰੀ ਕਰਦਾ, ਸਾਨੂੰ ਬਹੁਤ ਖਰਾਬ ਉਹ ਵੀ ਕੀਤੀ ਖੜਾ ਹੈ।
ਹੋਰ ਕੀ ਝਗੜਾ ਹੋਇਆ? ਉਹ ਕਿੰਨੇ ਕੌਣ ਜਿਹੜੇ ਆਏ ਨੇ, ਕਦੋਂ ਆਏ?
ਹਾਂ। ਤੇ ਹੁਣ ਆਏ ਨੇ ਵੀ ਖੇਤ ਅਸੀਂ ਪਨੀਰੀ ਬੀਜੀ ਏ ਝੋਨੇ ਲਾਉਣ ਵਾਸਤੇ, ਇਹਨੇ ਬੁੰਡੇ ਲੈ ਆਂਦੇ 8, 10, 15, 20 ਸੀ, ਸਾਨੂੰ ਇਹ ਕੋਈ ਪਤਾ ਨਹੀਂ, ਗੱਡੀ ਫੁੱਲ ਲਿਆਂਦੀ ਸੀ, ਸਾਨੂੰ ਪਤਾ ਨਹੀਂ। ਟਰੈਕਟਰ ਲੈ ਕੇ ਤੇ ਵਾਹਵਣ ਲੱਗੇ, ਅਸੀਂ ਗਏ ਰੋਕਣ, ਬੁੜੀਆਂ ਬੁੜੀਆਂ ਹੈਗੀਆਂ ਸੀ, ਬੰਦੇ ਸਾਡੇ ਹੈਗੇ ਨਹੀਂ ਸੀ। ਬਾਅਦ ਚ ਬੰਦੇ ਵਿਚਾਰੇ ਅਪੜੇ, ਉਹਨਾਂ ਨੂੰ ਬੁੰਡੇ ਸਾਡੇ ਬੱਖੇ ਗਾਲ ਕੁੱਟ ਮਾਰ ਤੇ ਭੱਜ ਗਏ। ਤੇ ਉਹ ਜਿਹੜੇ ਬੁੰਡੇ ਸੀ, ਉਹ ਆਦੇ ਆਪੇ ਉਹਨਾਂ ਦੇ ਮਰੀਜ਼ਾਂ ਨੂੰ ਸੱਟਾਂ ਲਾ ਗਏ ਨੇ ਇੱਕ ਦੋ ਨੂੰ। ਤੇ ਉਹ ਬਹਾਨਾ, ਸਾਡੇ ਤੇ ਬੰਦੇ ਨਹੀਂ ਘਰ ਸੀ, ਸਾਡਾ ਬਹਾਨਾ ਬਣਾ ਤੇ ਵੀ ਇਹਨਾਂ ਦੇ ਮੁੰਡਿਆਂ ਨੇ ਮਾਰੇ। ਸਾਡੇ ਮੁੰਡੇ ਹੈਗੇ ਹੀ ਨਹੀਂ ਸੀ, ਮੁੰਡੇ ਆਏ ਨੇ ਬਾਅਦ ਵਿੱਚ ਸਾਡੇ ਉਹਨਾਂ ਦਾ।
ਔਰਤਾਂ ਨਾਲ ਵੀ ਝਗੜਾ ਹੋਇਆ?
ਹਾਂ, ਉਹਨਾਂ, ਹਾਂ, ਬਸ ਆਹ ਝਗੜਾ ਵਾ ਹੈ। ਤੇ ਬਹੁਤ ਸਾਡੇ ਨੇ ਮਾੜੀ ਕਰਦਾ, ਬਹੁਤ ਕਰਦਾ। ਐਮਸੀ ਹੈਗਾ ਜਿਹੜਾ ਸੋਹਣ ਸਿੰਘ, ਉਹਦੇ ਫਿਰ ਆ ਮੇਰੇ ਜਠਾਣੀ ਦੇ ਸਿਰ 'ਚ ਉਹਨੇ ਮਾਰੀ ਸੱਟ, ਉਹ ਕਾਪਾ ਮਾਰਾ। ਗੁੱਡੀਆ ਦੀ ਉਂਗਲ ਟੁੱਟ ਗਈ। ਪਤਾ ਨਹੀਂ ਕੀ ਮਾਰਾ ਨੇ ਕੀ ਨਹੀਂ ਉਹਨਾਂ ਕੋਲ, ਪਤਾ ਨਹੀਂ ਰਾੜਾਂ ਹੈਗੀਆਂ ਸੀ, ਬਹੁਤ ਕੁਛ ਹੈਗਾ ਸੀ ਉਹਨਾਂ ਕੋਲ। ਅਸੀਂ ਹੱਥੋਂ ਸੱਖ ਨਹੀਂ ਤੇ ਜੇ ਸਾਡੇ ਕੋਲ ਹੁੰਦੇ ਫਿਰ ਇਹਨਾਂ ਦੇ ਆਪੇ ਮਾਰ ਕੇ ਤੇ ਇਹ ਹੁਣ ਕਹਿੰਦੇ ਨੇ ਭਈ ਆਹ ਕੁਛ।
ਹੁਣ ਕਾਰਵਾਈ ਦੀ ਕੀ ਮੰਗ?
ਹਾਂ, ਹੁਣ ਕਾਰਵਾਈ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਹੈ। ਅਸੀਂ ਗਰੀਬ ਬੰਦੇ ਸਨ, ਬਹੁਤ ਤੰਗ ਕੀਤੀ ਖਲਾ, ਬਹੁਤ ਅਸੀਂ ਇੰਨੇ ਪਰੇਸ਼ਾਨੀ ਬਹੁਤ ਹੋਏ ਪਏ ਆ, ਹੋਰ ਬਹੁਤ ਹੋਏ ਪਏ ਆ ਅਸੀਂ।
ਜਸਵੰਤ ਸਿੰਘ ਹੈ ਜੀ ਮੇਰਾ ਨਾਮ।
ਜਸਵੰਤ ਸਿੰਘ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਗੱਲਬਾਤ ਹੋਈ?
ਟਿੱਬੇ ਵਾਲੀ ਬਸਤੀ ਦੇ ਰਹਿਣ ਵਾਲੇ ਆ।
ਹਾਂਜੀ।
ਸਾਡੀ ਜੱਦੀ ਮਾਲਕੀ ਜ਼ਮੀਨ ਅਸੀਂ 40 ਸਾਲ ਤੋਂ ਉਹੀ ਵਾਹ ਰਹੇ ਹਾਂ। ਪਹਿਲਾਂ ਇਹਨਾਂ ਨੇ ਸਾਡੀ ਕਣਕ ਵੱਢੀ ਆ, 40-50 ਜਣਾ ਇਹਨਾਂ ਦਾ ਆਪਦਾ ਆਪਦਾ ਜੀ ਹੈਗਾ, ਚਾਰੇ ਘਰ ਇਕੱਠੇ ਆ।
ਫਿਰ ਇਹਨਾਂ ਕਣਕ ਵੱਢ ਲਈ, ਫਿਰ ਸਾਡੇ ਤੇ ਇਹਨਾਂ ਨੇ ਮਤਲਬ ਵਾਹ ਲਈ ਪੈਲੀ, ਫਿਰ ਹੋਰ ਮੇਰੇ ਬੇਲੀ ਦੀ ਕਣਕ ਸੀ, ਉਹ ਇਹਨਾਂ ਨੇ ਵੱਢ ਲਈ। ਠੀਕ ਆ, ਸਾਰੀ ਸਾਡੀ ਪੈਲੀ ਤਕਰੀਬਨ ਇਹਨਾਂ ਨੇ ਵਾਹ ਲਈ ਆ, ਕੋਈ ਸਾਡੇ ਵਾਸਤੇ ਇੱਕ ਮਰਲਾ ਨਹੀਂ ਛੱਡੀ, ਜੋ ਕਿ ਸਾਡੀ ਇੱਕ ਕਿੱਲਾ ਤੇ ਤਿੰਨ ਕਨਾਲਾਂ ਸਾਨੂੰ ਜੱਦੀ ਡੈਡੀ ਦੀ ਡੈਥ ਹੋਣ ਤੋਂ ਪਹਿਲਾਂ ਦੀ ਸਾਨੂੰ ਮਿਲੀ ਹੋਈ ਸੀ। ਡੈਥ ਹੋ ਗਈ ਡੈਡੀ ਦੀ, ਉਹ ਵੀ ਇਹਨਾਂ ਨੇ ਗਲ 'ਚ ਸਾਫਾ ਪਾ ਕੇ ਮੇਰੇ ਡੈਡੀ ਨੂੰ ਉਸ ਵਾਹਣ 'ਚ ਇਹਨਾਂ ਨੇ ਤਰੋਇਆ ਆਇਆ ਹੈ। ਇਹ ਚਾਰੇ ਜਿਹੜੇ ਘਰ ਆ ਮੇਰੇ ਚਾਚੇ ਤਾਏ। ਇੱਕ ਬੇਨਤੀ ਹੈ ਮੇਰੀ ਕਿ ਜੇ ਅਸੀਂ ਅੱਜ ਆਪਦੀ ਜ਼ਮੀਨ ਤੇ ਪੈਲੀ ਵਾਹਣ ਗਏ ਆ, ਜੋ ਕਿ ਸਾਨੂੰ ਇਹਨਾਂ ਨੇ ਪੈਲੀ ਵਾਹਣ ਤੋਂ ਰੋਕਿਆ ਹੈ। ਅਸੀਂ ਇਹ ਪੈਲੀ ਵਾਹੀ ਆ, ਜੋ ਕਿ ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਤੇ ਸਾਡੇ ਤੇ ਸੱਟਾਂ ਫੇਟਾਂ ਮਾਰੀਆਂ ਨੇ।
ਕਿੰਨੇ ਜਣੇ ਜ਼ਖਮੀ ਤੁਹਾਡੇ ਹੋਏ?
ਸਾਡੇ ਜ਼ਖਮੀ ਤਿੰਨ ਜਣੇ ਹੋਏ ਆ, ਮਾਤਾ ਵੀ ਹੈਗੀ ਆ। ਮਾਤਾ ਦੀ ਉਹ ਕਹਿੰਦੇ ਸੀ ਉੱਥੇ ਜਾ ਕੇ ਤੁਸੀਂ ਕਰਾਓ, ਨੇ ਦੰਦ ਤੇ ਸੱਟ ਮਾਰੀ ਆ, ਚਪੇੜਾਂ ਮਾਰੀਆਂ ਮੂੰਹ ਤੇ। ਸਾਡੀ ਪਹਿਲਾਂ ਵੀ ਇੱਥੇ ਇਹ ਪਰਚਾ ਹੋਇਆ ਹੈ ਦਰਜ, ਕੋਈ ਸਾਡੀ ਸੁਣਵਾਈ ਨਹੀਂ ਹੋਈ ਕਿਸੇ ਤਰ੍ਹਾਂ ਦੀ ਵੀ, ਜੋ ਕਿ ਉਹ ਬੀਜੇਪੀ ਵੱਲੋਂ ਖੜਿਆ ਹੈ, ਪਾਰਟੀ ਵੱਲੋਂ, ਮੈਂ ਕਾਂਗਰਸ ਪਾਰਟੀ ਵੱਲੋਂ ਖੜਿਆ ਸੀ ਆਪਣਾ ਉਮੀਦਵਾਰ, ਮੈਂ ਉਹਨਾਂ ਦੇ ਨਾਲ ਸੀ, ਜੋ ਕਿ ਸਾਡੇ ਨਾਲ ਬਹੁਤ ਹੀ ਧੱਕਾ ਇਹ ਕਰ ਰਹੇ ਨੇ। ਚਾਰੇ ਘਰ 40 ਤੋਂ 50 ਜਣਾ ਇਹਨਾਂ ਦਾ ਆਪਦਾ ਆਪਦਾ ਜੀ ਆ, ਸਾਡੀ ਇਹਨਾਂ ਨਾਲ ਹੋਰ ਕੋਈ ਨਹੀਂ, ਸਾਡੀ ਪੈਲੀ ਇੱਕ ਮਰਲਾ ਨਹੀਂ ਆਪਾਂ ਨੂੰ ਦੇ ਰਿਹਾ। ਜਾਂ ਸਾਡੀ ਤਾਂ ਬੇਨਤੀ ਇਹੀ ਆ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਚਾਰਾਂ ਘਰਾਂ ਤੇ ਕਾਰਵਾਈ ਸ਼ੁਰੂ ਕੀਤੀ ਜਾਵੇ।
ਨਹੀਂ, ਹੁਣ ਲੜਾਈ ਝਗੜੇ ਵਾਲੇ ਆਏ, ਕੀ ਹੋਇਆ?
ਗੁਰੂ ਸਾਹਿਬ ਤੋਂ ਆਏ ਨੇ। ਇਹਨਾਂ ਦਾ ਕੋਈ ਆਪਣਾ ਜ਼ਮੀਨ ਦਾ ਕੁਝ ਡਿਸਪਿਊਟ ਹੈਗਾ ਤੇ ਘਰ ਦੇ ਪਰਿਵਾਰ ਦੇ ਮੈਂਬਰ ਹੀ ਹੈਗੇ ਆ ਤੇ ਆਪਸ 'ਚ ਹੀ ਲੜੇ ਆ ਇਹ ਤੇ ਪਾਰਟੀ ਤੇ ਐਂਟੀ ਪਾਰਟੀ ਹੈਗੇ ਆ ਤੇ।
ਹਾਂਜੀ। ਕਿੰਨੀਆਂ ਔਰਤਾਂ ਨੇ ਤੇ ਕਿੰਨਿਆਂ ਨੂੰ ਤੁਸੀਂ ਦਾਖਲ ਕਰ ਲਿਆ, ਕਿੰਨਿਆਂ ਦੇ ਸੱਟਾਂ ਲੱਗੀਆਂ?
ਚਾਰ ਜਣੇ ਹੈਗੇ ਆ।
ਅੱਛਾ।
ਤੇ ਇੱਕ ਨੂੰ ਦਾਖਲ ਕੀਤਾ ਤੇ ਤਿੰਨ ਨੂੰ ਬਾਈ ਹੈਂਡ ਕੀਤਾ ਆਪਾਂ।
ਅੱਛਾ, ਠੀਕ।